ਟਾਰਜਨ ਤੇ ਵਰਗੇ, ਪਰ ਰੌਂਤੇ ਵਾਲੇ ਦੀ ਪਈ ਹੋਈ ਰੇਡ ਤੇ gurdit ਤੇ ਗੋਸ਼ਾ, ਗੋਸ਼ਾ ਤੇ gurdit, gurdit ਤੇ ਗੋਸ਼ਾ, ਗੋਸ਼ਾ ਤੇ gurdit, gurdit ਤੇ ਗੋਸ਼ਾ, ਟੱਕਰ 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 ਟੱਕਰ, ਪਰ ਰੌਂਤੇ ਵਾਲਾ ਆ ਸਵਾਦ ਆ ਗਿਆ। ਤਾੜੀਆਂ ਦਾ
ਗੁੱਜਰਾਂ ਦੇ ਕਹਿੰਦੇ ਮੇਰੇ ਵੀਰੋ ਖੇਡ ਕਬੱਡੀ ਸਿਰਾ ਕਰਾਉਂਦੇ ਆ, ਪਰ ਦੂਜੇ ਪਾਸੇ ਹਰਪਾਲ ਕਾਲਮਾ
ਟੀਮ ਬੈਠੀ ਹੈ, ਸਤਿਕਾਰ ਕਰਦੇ ਐ। ਬੁੱਗੇ ਦੀ ਰੇਡ ਤੇ ਸਾਹਮਣੇ ਸ਼ਮੀ
ਤੇ ਸੰਤ ਹੈ ਮੇਰੇ ਵੀਰੋ, ਪਰ ਬੜੀ ਤੇਜ਼ੀ ਦੇ ਨਾਲ ਟਾਰਜਨ ਨੂੰ ਕਹਿੰਦੇ ਛੇੜ ਲਿਆ। ਟਾਰਜਨ ਨੇ ਵੀ
ਸਾਰੇ ਵੀਰ ਪੁੱਜੇ ਹੋਏ, ਧੰਨਵਾਦ। ਲਓ ਇੱਕ ਪਾਸੇ ਕਹਿੰਦੇ ਨੌਜਵਾਨ ਗੋਸ਼ਾ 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 ਗੋਸ਼ਾ
ਰੌਂਤੇ ਵਾਲਾ ਤਾਂ
ਜੇ ਇੰਦਰਜੀਤ ਹੁੰਦਾ ਕਲਸੀਆਂ ਵਾਲਾ, ਗੱਲ ਹੋਰ ਹੋਣੀ ਸੀਗੀ। ਸੱਚੇ ਪਾਤਸ਼ਾਹ ਮਿਹਰ ਕਰੇ, ਜਲਦੀ ਠੀਕ ਹੋਵੇ ਇੰਦਰਜੀਤ ਸਪਾਈਡਰਮੈਨ ਕਬੱਡੀ ਦਾ, ਤੇ ਫੇਰ ਗੱਲ ਕਹਿੰਦੇ ਸੋਨੇ ਤੇ ਸੁਹਾਗੇ ਵਾਲੀ ਹੋ ਜਾਂਦੀ ਹੈ। ਪਰ ਸ਼ਮੀਰ ਖਾਨ ਅੱਜ ਕਹਿੰਦੇ ਕੁਝ ਵੱਖਰੇ ਮੂਡ ਦੇ ਵਿੱਚ ਹੈ। ਆਦਮ ਵਾਲੀ ਅੱਜ ਮਲੇਰ ਕੋਟਲੇ ਤੋਂ ਕਹਿੰਦੇ ਗੁਰਮਾ ਵਾਲੇ ਭਾਉ
ਤੇ ਗੋਸ਼ੇ ਵਾਲਾ ਰੌਂਤਾ ਰੇਡ ਪਾ ਰਿਹਾ ਹੈ। ਖਡੂਰ ਸਾਹਿਬ ਇਹ ਚਾਰ ਉਡੀਕ ਰਹੇ ਹੈ, ਗੁਰਦਿੱਤਾ ਤਿਆਰ ਹੈ, ਪਰ ਇਹ ਕੌਣ ਹੈ? ਇਹ ਸੱਤੂ ਹੈ। ਇਹ ਵੀ ਖੇਡਦੇ ਹੈ ਔਰ ਦੋਨਾਂ ਦੀ ਚੜ੍ਹਤ ਹੈ। ਅੰਬਾ ਦੁਨੀਆ ਦਾ ਵੱਡਾ ਮੱਲ ਬਣ ਗਿਆ। ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਪਾ ਦਿੱਤੀ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ? ਸ਼ੱਕਰਪੁਰੀਆ, ਸ਼ੱਕਰਪੁਰੀਆ, ਸ਼ੱਕਰਪੁਰੀਆ ਮਲੂਕ, ਪਰ ਨੰਬਰ
ਮਲੂਕ, ਪਰ ਨੰਬਰ
ਚ ਐਂਡ ਤੱਕ ਇਦਾਂ ਹੀ ਖੇਡਿਆ ਜਾਊਗਾ। ਦੋਨੋਂ ਟੀਮਾਂ ਦੇ ਵਿੱਚ ਦੁਨੀਆ ਦੇ ਟਾਪਰ ਖੇਡ ਰਹੇ ਆ। ਅੰਬੇ ਨੇ ਦੂਜੀ ਫੇਰ ਪਾਤੀ ਹੈ ਤੇ ਉਧਰਲੇ ਪਾਸੇ ਫਰਿਆਦ ਕਰਦਾ, ਦੋ ਹੱਥ ਦੋਨੋਂ ਸਿਰੇ ਦੇ, ਦੋਨੋਂ ਸਿਰੇ ਦੇ, ਦੋਨੋਂ ਸਿਰੇ ਦੇ। ਕਮਾਲ, ਕਮਾਲ, ਕਮਾਲ,
ਏ ਆ ਲਓ ਜੀ, ਆ ਲਓ ਜੀ, ਆ ਲਓ ਜੀ।
ਆ ਲਓ ਜੀ।
ਇੱਕ ਮਿੰਟ ਰੁਕ ਜਾਓ, ਇਹਦਾ ਫੈਸਲਾ ਰਿਵਿਊ ਦੇਖ ਕੇ ਕੀਤਾ ਜਾਊਗਾ। ਇਸ ਵੇਲੇ ਬੜਾ ਤਕਨੀਕੀ ਇਹ ਕੈਨੇਡਾ ਕੱਪ ਦਾ ਇਸ ਸਾਲ ਦਾ ਮੇਰੇ ਵੀਰੋ ਬੈਸਟ ਹੈ। ਇਸ ਸਾਲ ਇੰਟਰਨੈਸ਼ਨਲ ਕਬੱਡੀ ਕਲੱਬ ਕਰਾਊ ਕੱਪ, ਤੇ ਵੇਖਣਾ ਵੀ ਕੌਣ ਆਊ ਬੈਸਟ। ਦੁਨੀਆ ਦੇ ਵਿੱਚ ਗੱਲਾਂ ਚੱਲਣਗੀਆਂ ਵੀ ਟਾਰਚ।